ਵੱਡੇ ਬਾਈ, ਆ ਜਾ, ਚਾਹ ਪੀ ਲਾ।
ਆ ਜਾ ਛੋਟੇ ਭਾਈ, ਬਹਿ ਜਾ ਉੱਥੇ ਡੱਗੀ ਤੇ, ਮੈਂ ਗੇੜਾ ਮਾਰ ਆਵਾਂ ਮਾੜਾ ਜਿਹਾ, ਕਿਆਰੇ 'ਚ ਪਾਣੀ ਛੱਡ ਰੱਖਿਆ।
ਠੀਕ ਆ ਬਈ, ਮੈਂ ਡੱਗੀ ਤੇ ਬਹਿਣਾ, ਛੇਤੀ ਆ, ਚਾਹ ਠੰਡੀ ਨਾ ਹੋ ਜੇ ਕਿਤੇ। ਲੈ ਯਾਰ, ਗੁਰਵਿੰਦਰ ਤਾਂ ਵਗ ਗਿਆ ਉੱਥੇ ਗੇੜਾ ਮਾਰਨ। ਆਪਾਂ ਐਂ ਕਰਦੇ ਆਂ, ਚਾਹ ਪਾ ਕੇ ਰੱਖ ਦਿੰਦੇ ਭਾਂਡਿਆਂ 'ਚ ਹਨਾ। ਕੱਢ ਲਾ ਜੱਟ ਮਿੱਤਰਾ। ਓ ਯਾਰ, ਕਿਹੜੇ ਦਾ ਆ ਗਿਆ ਫੋਨ? ਅੱਛਾ।
ਹੈਲੋ।
ਹੈਲੋ।
ਕਿੱਥੇ?
ਉਹ ਮੈਂ ਤਾਂ ਵੱਡੇ ਬਾਈ ਦੀ ਚਾਹ ਫੜਾਉਣ ਵਗ ਗਿਆ ਸੀ ਖੇਤ, ਬਸ 10 ਕੁ ਮਿੰਟਾਂ 'ਚ ਹੀ ਆ ਗਿਆ।
10 ਮਿੰਟ ਤਾਂ ਠੀਕ ਆ, ਜਿਹੜਾ ਤੈਨੂੰ ਕੰਮ ਕਿਹਾ ਸੀ।
ਓਏ ਹਾਂ ਹਾਂ, ਯਾਦ ਆ ਮੇਰੇ, ਮੈਂ ਵੱਡੀ ਬਾਈ ਨਾਲ ਗੱਲ ਕਰਦਾ ਬਸ।
ਠੀਕ ਆ, ਛੇਤੀ ਆ ਜੀ ਮਾੜਾ ਜਿਹਾ।
ਓਏ ਹਾਂ ਹਾਂ, ਮੈਂ ਆ ਜਾਊਂਗਾ।
ਕੀ ਗੱਲ ਹੋ ਗਈ ਛੋਟੇ ਭਾਈ, ਮੈਨੂੰ ਦੇਖ ਕੇ ਫੋਨ ਕੱਟਤਾ, ਕੋਈ ਕੁੜੀ ਚਿੜੀ ਦਾ ਤਾਂ ਨਹੀਂ ਚੱਕਰ?
ਉਹ ਨਾ ਨਾ ਵੱਡੇ ਭਾਈ, ਇਹ ਤਾਂ ਦੋਸਤ ਸੀਗਾ ਮੇਰਾ, ਕੁੜੀ ਕਾੜੀ ਚੱਕਰ ਤਾਂ ਕਾਹਨੂੰ ਆ ਕੋਈ।
ਚੱਲ ਚਾਹ ਪਾ ਘੁੱਟ।
ਪਾਉਣੇ ਆ ਚਾਹ ਤਾਂ। ਵੱਡੇ ਭਾਈ, ਤੇਰੇ ਨਾਲ ਗੱਲ ਕਰਨੀ ਸੀਗੀ।
ਹਾਂ ਦੱਸ ਛੋਟੇ ਭਾਈ, ਕੀ ਗੱਲ ਕਰਨੀ ਐ?
ਬਾਈ, ਮੇਰੇ ਯਾਰ ਦੋਸਤ ਘੁੰਮਣ ਜਾ ਰਹੇ ਆ, ਮੈਂ ਵੀ ਜਾਇਆ ਵਾਂ ਯਾਰ।
ਓਏ ਕਿੱਡੀ ਕੀ ਗੱਲ ਆ ਛੋਟੇ ਭਾਈ, ਜਾਇਆ ਫਿਰ।
ਬਾਈ, ਮੈਂ ਵਗ ਤਾਂ ਜਾਵਾਂ, ਪਰ ਬੇਬੇ ਕਹਿੰਦੀ ਪੜ੍ਹਾਈ ਖਰਾਬ ਹੋ ਜੂ।
ਉਹ ਕੋਈ ਨਹੀਂ, ਬੇਬੇ ਨੂੰ ਮੈਂ ਆਪੇ ਕਹਿ ਦੂੰਗਾ। ਰੁਪਈਆਂ ਰੁਪਈਆਂ ਦੀ ਲੋੜ ਆ ਤਾਂ ਦੱਸ।
ਉਹ ਨਾ ਨਾ ਬਈ, ਰੁਪਈਏ ਤਾਂ ਮੇਰੇ ਕੋਲ ਹੈਗੇ ਆ।
ਆ ਚੱਕ 5000 ਰੁਪਇਆ ਛੋਟੇ ਭਾਈ, ਬਾਹਰ ਅੰਦਰ ਜਾਂਦਿਆਂ ਨੂੰ ਲੋੜ ਪੈ ਜਾਂਦੀ।
ਉਹ ਵੱਡੇ ਬਾਈ, ਜੇ ਬਾਪੂ ਜਿਉਂਦਾ ਹੁੰਦਾ ਨਾ, ਇੰਨਾ ਪਿਆਰ ਤਾਂ ਉਹ ਵੀ ਨਹੀਂ ਕਰਦਾ ਸੀ ਮੈਨੂੰ ਜਿੰਨਾ ਤੂੰ ਕਰਦਾ।
ਕੋਈ ਨਾ ਛੋਟੇ ਭਾਈ, ਫਿਕਰ ਫੁਕਰ ਨਾ ਕਰਿਆ ਕਰ, ਆਪਣੇ ਹੁੰਦੇ ਪੁੱਤਾਂ ਵਾਂਗੂ ਪਾਲਿਆ ਤੈਨੂੰ।
ਚੱਲ ਚੰਗਾ ਬਈ, ਮੈਂ ਤਾਂ ਜਾਨਾ ਫਿਰ ਘਰੇ, ਤਿਆਰੀ ਤੁਰੀ ਕਰਦਾ ਜਾਣ।